ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ, ਗੁਰੂ ਅਰਜਨ ਦੇਵ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸ਼ਮੇਸ਼ ਪਿਤਾ, ਨਮੋ ਮਾਤਾ ਸਾਹਿਬ ਦੇਵਾਂ ਜੀਓ। ਸੋ ਗੁਰਮੁਖ ਪਿਆਰਿਓ, ਮਹਾਰਾਜ ਦਾ ਬਚਨ ਹੈ, ਨਾਨਕ ਦੁਖੀਆ ਸਭ ਸੰਸਾਰ, ਜੋ ਜੋ ਜੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸੋ ਸੰਸਾਰ ਦੁੱਖਾਂ ਦਾ ਘਰ ਹੈ। ਕੁਝ ਖਾਣ ਪੀਣ ਦੇ ਕਰਕੇ ਸਾਡੇ ਸਰੀਰ ਦੇ ਵਿੱਚ ਜਿਹੜਾ ਸਾਡੀ ਸਿਹਤ ਹੈ ਖਰਾਬ ਰਹਿੰਦੀ ਹੈ, ਕੁਝ ਕਰਮ ਰੋਗ ਹੁੰਦੇ ਨੇ, ਚਿੰਤਾ ਫਿਕਰਾਂ ਕਰਕੇ ਵੀ ਹੁੰਦਾ, ਕਲੇਸ਼ ਕਰਕੇ ਵੀ ਸਰੀਰ ਉੱਤੇ ਅਸਰ ਪੈਂਦਾ ਹੈ। ਸੋ ਮਹਾਰਾਜ ਦਾ ਜਿਹੜਾ ਬਚਨ ਹੈ ਨਾ, ਸਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਮੰਗਲ ਕੀ ਚੀਜ਼ ਹੈ? ਕਿਸੇ ਚੀਜ਼ ਦੀ ਉਸਤਤੀ ਕਰਨੀ, ਗੁਰੂ ਦਾ ਮੰਗਲ ਗਾਉਣਾ, ਬਸ ਫਿਰ ਬਾਣੀ ਮੰਗਲ ਰੂਪ ਹੈ ਨਾ, ਉਸਤਤੀ ਹੈ, ਵਡਿਆਈ ਹੈ। ਤੁਸੀਂ ਅਜਮਾ ਕੇ ਦੇਖ ਲਓ ਮੂਲ ਮੰਤਰ ਦੀ ਸ਼ਕਤੀ। ਮੂਲ ਮੰਤਰ ਹੈ ਜਿਹੜਾ, ਇਹ ਔਖਦ ਹੈ, ਦਵਾਈ ਹੈ। ਜੇ ਆਪਾਂ ਮੰਨੀਏ ਵੀ ਹਸਪਤਾਲਾਂ ਦੀ ਕੀ ਲੋੜ ਹੈ, ਜੇ ਬਾਣੀ ਨਾਮ ਸਭ ਨੂੰ ਠੀਕ ਕਰਦਾ ਹੋਵੇ। ਬਹੁਤਾ ਦਾ ਸਵਾਲ ਹੁੰਦਾ ਨਾ ਵੀ ਹਸਪਤਾਲਾਂ ਦੀ ਕੀ ਲੋੜ ਹੈ, ਫਿਰ ਨਾਮ ਨਾਲ ਹੀ ਜੁੜ ਜਾਣ, ਫਿਰ ਜੁੜ ਜਾਣ ਸਾਰੇ, ਜੁੜਨਾ ਸੌਖਾ ਥੋੜ੍ਹੀ ਪਿਆ। ਹਸਪਤਾਲਾਂ ਦੇ ਵਿੱਚ ਕੀ ਚੀਜ਼ ਹੈ? ਉਹਨਾਂ ਕੋਲ ਜਿਹੜੀ ਦਵਾਈ ਹੈ, ਜਿਹੜੀਆਂ ਗੋਲੀਆਂ ਨੇ, ਉਹ ਵੀ ਜੜੀਆਂ ਬੂਟੀਆਂ ਤੋਂ ਬਣਦੀਆਂ ਨੇ। ਜੜੀਆਂ ਬੂਟੀਆਂ ਦੇ ਵਿੱਚ ਤਸੀਰ ਕਿੱਥੋਂ ਆਉਂਦੀ ਹੈ? ਪਰਮਾਤਮਾ ਨੇ ਪਾਈ ਹੈ। ਪਰਮਾਤਮਾ ਕੀ ਹੈ? ਸ਼ਬਦ ਹੈ। ਪਰ ਗੁਰੂ ਸਾਨੂੰ ਉਹ ਦਵਾਈ ਹੈ ਜਿਹੜੀ ਸ਼ਬਦ ਵਿਧੀ ਡਾਇਰੈਕਟ ਦੇ ਰਿਹਾ, ਸਾਨੂੰ ਸਿੱਧੀ ਦੇ ਰਿਹਾ। ਮੂਲ ਮੰਤਰ ਦੀ ਸ਼ਕਤੀ, ਪਹਿਲੀ ਵਾਰ ਤਾਂ ਮੂਲ ਮੰਤਰ ਨੂੰ ਬਹੁਤ ਖੂਬ ਜਪੇ, ਫਿਰ ਇਹ ਇਹਦੀ ਬੰਦੇ ਦੀ ਆਵਾਜ਼ ਵਿੱਚ ਤਾਸੀਰ ਆ ਜਾਂਦੀ ਹੈ, ਜਿੱਥੇ ਮੂਲ ਮੰਤਰ ਦੀ ਸ਼ਕਤੀ ਟਿਕਦੀ ਹੈ। ਫਿਰ ਉਸ ਤੋਂ ਬਾਅਦ ਜੇ ਕੋਈ ਰੋਗੀ ਹੈ ਤਾਂ ਦਿਨ ਵਿੱਚ ਦੀ ਘੱਟੋ ਘੱਟ ਪੰਜ ਵਾਰੀ ਮੂਹਰੇ ਜਲ ਰੱਖ ਲਵੇ ਤੇ ਜਲ ਦੇ ਉੱਤੇ ਮੂਲ ਮੰਤਰ ਕਰੇ, ਇੱਕ ਮਾਲਾ ਇੱਕ ਮਾਲਾ ਕਰ ਲਓ ਇੱਕ ਸੌ ਅੱਠ ਵਾਰੀ ਜਾਂ ਪੰਦਰਾਂ ਵੀਹ ਮਿੰਟ ਜਾਪ ਕਰ ਲਵੋ। ਪੰਦਰਾਂ ਪੰਦਰਾਂ ਮਿੰਟ ਐ ਨਿਗਾਹ ਟਿਕਾ ਕੇ ਜਲ ਦੇ ਉੱਤੇ ਉਹ ਜਲ ਨੂੰ ਛਕੇ, ਉਹ ਜਲ ਨੂੰ ਮੁੱਕਣ ਨਾ ਦੇਵੇ, ਜਿੰਨਾ ਕੁ ਉਹਦੇ ਵਿੱਚ ਨਿਕਲੇ ਨਾ ਹੋਰ ਪਾਈ ਜਾਵੇ। ਦਿਨ ਵਿੱਚ ਦੀ ਪੰਜ ਵਾਰੀ ਮੂਲ ਮੰਤਰ ਕਰੇ ਇਸ ਤਰ੍ਹਾਂ ਵੀਹ ਵੀਹ ਮਿੰਟ, ਉਹਨੂੰ ਛਕੇ, ਦਵਾਈ ਵਾਂਗੂ ਦੋਨੇ ਹੱਥਾਂ ਦੇ ਨਾਲ ਇਸ ਤਰ੍ਹਾਂ। ਇਹ ਵੀ ਕਰਨਾ ਹੈ। ਹੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਅਕਾਲ ਪੁਰਖ ਵਾਹਿਗੁਰੂ ਜੀਓ, ਪਹਿਲਾ ਪਾਣੀ ਜੀਓ ਹੈ ਜਿਤ ਹਰਿਆ ਸਭ ਕੋਏ। ਪਾਣੀ ਨੂੰ ਵੀ ਨਮਸਕਾਰ ਕਰਨੀ ਹੈ। ਗੁਰੂ ਨੇ ਪਾਣੀ ਨੂੰ ਪਿਤਾ ਕਹਿਤਾ ਵੀ ਹੇ ਜਲ ਦੇਵਤਾ, ਹੇ ਪਾਣੀ ਪਿਤਾ ਜੀ, ਆਪ ਦੀ ਤਸੀਰ ਮੇਰੇ ਲਾਇਕ, ਯਾਨੀ ਕਿ ਆਪ ਦੀ ਜਿਹੜੀ ਤਸੀਰ ਹੈ ਮੇਰੇ ਦੁੱਖ ਕੱਟਣ ਦੇ ਲਾਇਕ ਹੋ ਜਾਵੇ, ਮੈਂ ਆਪ ਨੂੰ ਨਮਸਕਾਰ ਕਰਦਾ। ਇਹ ਦੋਨੇ ਹੱਥਾਂ ਦੇ ਨਾਲ ਜਦੋਂ ਛਕਣਾ ਹੈ, ਜਿਵੇਂ ਪੰਜ ਪਿਆਰੇ ਅੰਮ੍ਰਿਤ ਵੇਲੇ, ਅੰਮ੍ਰਿਤ ਛਕਾਉਣ ਵੇਲੇ ਛਕਾਉਂਦੇ ਨੇ ਨਾ, ਇਸ ਤਰ੍ਹਾਂ ਬੁੱਕ ਕਰਕੇ ਇਸ ਤਰ੍ਹਾਂ ਛਕਣਾ ਹੈ। ਛਕਣ ਵੇਲੇ ਤੁਸੀਂ ਇਸ ਤਰ੍ਹਾਂ ਛਕਣਾ ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੁਹਾਨੂੰ ਛਕਾ ਰਹੇ ਹੁਣ, ਧਿਆਨ ਵਿੱਚ ਲੈ ਕੇ ਆਉਣਾ ਐਨ ਪੂਰਾ ਧਿਆਨ ਨਾਲ ਵੀ ਗੁਰੂ ਨਾਨਕ ਪਾਤਸ਼ਾਹ ਮੈਨੂੰ ਛਕਾ ਰਹੇ ਨੇ। ਐ ਪੰਜ ਵਾਰੀ ਛਕਣਾ ਤੁਸੀਂ ਦਿਨ ਵਿੱਚ ਦੀ, ਤੇ ਤੁਸੀਂ ਜਿਉਂ-ਜਿਉਂ ਛਕੀ ਜਾਓਗੇ ਦਿਨ ਪੈਂਦੇ ਜਾਣਗੇ, ਤੁਹਾਨੂੰ ਇਸ ਤਰ੍ਹਾਂ ਥੱਲੇ ਉਤਰਦੀ ਐਨਰਜੀ ਮਹਿਸੂਸ ਹੋਊਗੀ। ਫਿਰ ਪਰਹੇਜ਼ ਰੱਖਣਾ ਖਾਣ ਪੀਣ ਦਾ ਵੀ, ਜਿਹੜੇ ਸਰੀਰ ਨੂੰ ਨੁਕਸਾਨ ਕਰਦੀਆਂ ਨੇ। ਨਾਮ ਔਖਦ ਸਭ ਘਟ ਹੈ ਭਾਈ, ਗੁਰਪੂਰੇ ਬਿਨ ਬਿਧ ਨਾ ਬਣਾਈ। ਨਾਮ ਔਖਦ ਕਹਿੰਦੇ ਸਾਰੇ ਘਟਾਂ ਦੇ ਵਿੱਚ ਹੈ ਨਾਮ ਦਵਾਈ। ਸੋ ਇਸ ਤਰ੍ਹਾਂ ਕਰਕੇ ਜੇ ਇਸ ਤਰ੍ਹਾਂ ਛਕਦੇ ਰਹੋਗੇ ਰੋਜ਼ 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 ਬਿਨਾਂ ਨਾਗੇ ਤੋਂ ਪੰਜ ਵਾਰੀ, ਇਹ ਸਰਚ ਕਰਕੇ ਵੀ ਦੇਖ ਲਈ ਮਨੋਵਿਗਿਆਨੀਆਂ ਨੇ ਵੀ, ਸਭ ਨੇ ਵੀ, ਬਾਣੀ ਦਾ ਅਸਰ, ਵਿਚਾਰਾਂ ਦਾ ਅਸਰ ਜਲ ਤੇ ਹੁੰਦਾ ਹੈ। ਅਜਮਾ ਕੇ ਦੇਖ ਲਓ ਤੁਸੀਂ। ਕੱਲੇ ਇਹ ਵੀਹ ਪੱਚੀ ਦਿਨਾਂ ਦਾ ਕੰਮ ਤਾਂ ਹੈ ਨਹੀਂ। ਰੋਗਾਂ ਦੀ ਦਵਾਈ ਲੋਕ ਖਾਂਦੇ ਨੇ, ਤਿੰਨ ਤਿੰਨ ਸਾਲ ਹੋ ਗਏ, ਚਾਰ ਚਾਰ ਸਾਲ ਹੋ ਗਏ, ਪਰ ਲਗਾਤਾਰ ਤੁਸੀਂ ਜਲ ਇਸ ਤਰ੍ਹਾਂ ਪੰਜ ਵਾਰੀ ਦਿਨ ਵਿੱਚ ਛਕਣਾ ਹੈ ਮੂਲ ਮੰਤਰ ਕਰ ਕਰਕੇ, ਸੌ ਪਰਸੈਂਟ ਫਾਇਦਾ ਹੋਵੇਗਾ। ਗੁਰੂ ਨਾਨਕ ਪਾਤਸ਼ਾਹ ਦਾ, ਮਹਾਰਾਜ ਦਾ ਬਚਨ ਹੈ, ਮੇਰਾ ਬਚਨ ਨਹੀਂ ਹੈਗਾ। ਇਹ ਕਰਕੇ ਦੇਖ ਲਓ, ਛਕਣਾ ਰੋਜ਼। ਪਾਣੀ ਬਾਹਲਾ ਠੰਡਾ ਨਾ ਹੋਵੇ, ਬਾਹਲਾ ਗਰਮ ਵੀ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।